ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਹਾਏ ਹਾਏ, ਹਾਏ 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 ਹਾਏ। ਭਗਵੰਤ ਮਾਨ ਹਾਏ ਹਾਏ, ਹਾਏ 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 ਹਾਏ। ਵਕੀਲ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਕੀਲ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਿਹੜਾ ਸਾਡਾ ਪ੍ਰੋਟੈਸਟ, ਕੰਟੀਨਿਊ ਪ੍ਰੋਟੈਸਟ ਚੱਲਦਾ ਪਿਆ ਆ ਪੰਜਾਬ ਸਰਕਾਰ ਦੇ ਖਿਲਾਫ ਵੀ ਜਿਹੜਾ ਸਾਡਾ ਗੜ੍ਹਸ਼ੰਕਰ ਆ, ਉਹ ਸਾਡੇ ਨੂੰ ਕੱਟਣ ਦੀ ਕੋਸ਼ਿਸ਼ ਕਰਦੇ ਪਏ ਆ। ਉਸ ਕੰਟੀਨਿਊ ਜਿਹੜੀ ਪ੍ਰੋਟੈਸਟ ਆ ਸਾਡਾ, ਉਹਦਾ ਪਾਰਟ ਐਂਡ ਪਾਰਸਲ ਆ ਔਰ ਕੁਝ ਹੋ ਰਿਹਾ ਹੈ। ਕੱਲ ਜਿਹੜੀ ਜੈਕਿਸ਼ਨ ਰੌੜੀ ਜੀ ਮਾਲਪੁਰ ਆ ਕੇ ਪ੍ਰੈਸ ਕਾਨਫਰੰਸ ਕਰਕੇ ਗਏ ਆ, ਉੱਥੋਂ ਇਹ ਪ੍ਰਤੱਖ ਹੋ ਗਿਆ ਵੀ ਵੀ ਇਹ ਮਤਲਬ ਗੜ੍ਹਸ਼ੰਕਰ ਨੂੰ ਕੱਟਣ ਜਾ ਰਹੇ ਆ। ਔਰ ਇਹਦਾ ਇਹਦਾ ਜਿਹੜਾ ਅ- ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਆ ਵੀ ਇਹ ਜਿਹੜਾ ਗੜ੍ਹਸ਼ੰਕਰ ਦੇ ਲੋਕਾਂ ਨਾਲ, ਗੜ੍ਹਸ਼ੰਕਰ ਦੀ ਆਵਾਮ ਨਾਲ, ਅ, ਆਮ ਲੋਕਾਂ ਨਾਲ ਧੋਖਾ ਹੈ। ਇਹ ਸਾਡੇ ਬਾਰ ਐਸੋਸੀਏਸ਼ਨ ਨਾਲ, ਬ- ਵਕੀਲਾਂ ਨਾਲ ਧੋਖਾ ਨਹੀਂ, ਆਮ ਲੋਕਾਂ ਨਾਲ ਧੋਖਾ ਹੈ, ਕਿਉਂਕਿ ਜਿਹੜਾ ਉਹ ਆਪ ਚਾਹੁੰਦੇ ਆ ਵੀ ਜਿਹੜੀ ਸਾਡੀ ਕਨੈਕਟੀਵਿਟੀ ਗੜ੍ਹਸ਼ੰਕਰ ਨਾਲ ਹੈ, ਗੜ੍ਹਸ਼ੰਕਰ ਗੜ੍ਹਸ਼ੰਕਰ ਦੀ ਹੁਸ਼ਿਆਰਪੁਰ ਨਾਲ ਆ, ਹੁਸ਼ਿਆਰਪੁਰ ਹੀ ਬਣੇ ਰਹੇ। ਸਾਨੂੰ ਅਨੰਦਪੁਰ ਸਾਹਿਬ ਅਪਰੋਚ ਕਰਨਾ ਟਫ ਆ, ਹੁਸ਼ਿਆਰਪੁਰ ਅਪਰੋਚ ਕਰਨਾ ਈਜ਼ੀ ਆ। ਔਰ ਉਹਨਾਂ ਦੇ ਸੈਂਟੀਮੈਂਟਸ ਸਾਡੇ ਜ਼ਿਲ੍ਹੇ ਨਾਲ ਜੁੜੇ ਹੋਏ ਆ। ਉਹਨਾਂ ਸੈਂਟੀਮੈਂਟਸ ਨੂੰ ਡਿਸਟਰਬ ਕਰਕੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਔਰ ਮੈਨੂੰ ਲੱਗਦਾ ਆ ਵੀ ਲੋਕ ਹੁਣ ਅਵੇਅਰ ਹੋ ਗਿਆ, ਉਹ ਅ- ਅਸੀਂ ਲੋਕਾਂ ਦੇ ਨਾਲ ਆ, ਉਹ ਧੱਕਾ ਅਸੀਂ ਇਹ ਸਹਿਣ ਨਹੀਂ ਕਰਾਂਗੇ, ਨਾ ਇਹ ਲੋਕ ਸਹਿਣ ਕਰਨਗੇ।
ਸਰ, ਆਪਣੇ ਤੇਤੀ ਪਿੰਡ ਕਹਿੰਦੇ ਸਾਨੂੰ ਸਮਰਥਨ ਹੈ ਪੂਰਾ ਮਾਲਪੁਰ ਇਲਾਕੇ ਦਾ, ਕੀ ਕਹਿਣਾ ਇਹਦੇ ਬਾਰੇ?
ਜਿਹੜਾ ਡਿਪਟੀ ਡਿਪਟੀ ਸਪੀਕਰ ਹੋਰਾਂ ਗਿਆ ਜੀ, ਉਹ ਜੇ ਉਹਨਾਂ ਨੇ ਮਾਲਪੁਰ ਦਾ ਕਲੀਅਰ ਕੀਤਾ ਸੀ, ਮੈਂ ਤਾਂ ਫਿਰ ਇੱਕ ਵਾਰ ਕਹਿੰਦਾ ਜੀ, ਜੋ ਮਾਲਪੁਰ ਦਾ ਕਲੀਅਰ ਕਰਕੇ ਗਏ ਆ, ਤੇ ਉਹ ਜਿੱਦਾਂ ਮਾਲਪੁਰ ਦਾ ਕਲੀਅਰ ਕਰਕੇ ਗਏ ਆ, ਇਦਾਂ ਹੀ ਗੜ੍ਹਸ਼ੰਕਰ ਦਾ ਕਲੀਅਰ ਕਰ ਦਿੰਦੇ ਵੀ ਗੜ੍ਹਸ਼ੰਕਰ ਨਹੀਂ ਜਾ ਰਿਹਾ।
ਹਾਂਜੀ, ਥੋੜੀ ਗਿਆ।
ਉਹਨਾਂ ਨੇ ਗੜ੍ਹਸ਼ੰਕਰ ਦੀ ਕਲੈਰੀਫਿਕੇਸ਼ਨ ਨਹੀਂ ਦਿੱਤੀ, ਇਹਦਾ ਮਤਲਬ ਦਾਲ 'ਚ ਕੁਛ ਕਾਲਾ ਹੈ।
ਸਰ, ਕਿੰਨੇ ਦਿਨ ਹੜਤਾਲ ਰਹਿਣੀ ਹੈ?
ਸਾਡੀ ਜੀ ਮੁਕੰਮਲ ਚੌਵੀ ਤਰੀਕ ਤੱਕ ਮੁਕੰਮਲ ਅਸੀਂ ਹੜਤਾਲ ਤੇ ਆ ਔਰ ਮ- ਉਹ ਚੌਵੀ ਤਰੀਕ ਤੱਕ ਸਾਡੇ ਜਿਹੜੇ ਪ੍ਰਦਰਸ਼ਨ ਆ, ਲਗਾਤਾਰ ਚੱਲਦੇ ਰਹੇ।
ਸਰ, ਆਪਣੇ ਮੇਨ ਜਿਹੜੀ ਗੱਲ ਹੈਗੀ ਆ, ਤੁਸੀਂ ਹਾਈ ਕੋਰਟ 'ਚ ਰਿਟ ਪਾਈ ਇਸ ਬਾਰੇ?
ਨਹੀਂ ਜੀ, ਸਾਡੀ ਬਾਰ ਵੱਲੋਂ ਹਾਈ ਕੋਰਟ 'ਚ ਅਸੀਂ ਕੋਈ ਰਿਟ ਨਹੀਂ ਪਾਈ ਜੀ ਤੇ ਨਾ ਬਾਰ ਨੇ ਐਸ ਐ- ਐ- ਐਸਾ ਕੋਈ ਰੈਜੂਲੇਸ਼ਨ ਪਾਇਆ ਵੀ ਅਸੀਂ ਕੋਈ ਰਿਟ ਪਾਈ ਹੈ।
ਹੂੰ ਧਰਨੇ ਤੋਂ ਇਲਾਵਾ ਵੀ ਕੋਈ ਜ- ਰੋਸ ਪ੍ਰਦਰਸ਼ਨ ਕੀਤਾ?
ਪਤਾ ਨਹੀਂ ਜੀ, ਉਹ ਕ- ਕਰਦੇ ਆ, ਪਤਾ ਪਤਾ ਲੱਗਾ ਆ, ਪਰ ਉਹ ਬਾਰ ਦਾ ਉਸ ਰਿਟ ਨਾਲ ਕੋਈ ਕੰਸਰਨ ਨਹੀਂ।
ਸਰ, ਆਪਣੇ ਡੀ ਸਾਹਿਬ ਦਾ ਕੀ ਹੁਕਮ ਆਇਆ ਵੀ ਕਹਿੰਦੇ ਵੀ ਧਰਨੇ ਨਹੀਂ ਲਾਉਣ ਦੇਣੇ?
ਡੀਸੀ ਸਾਹਿਬ ਦੇ ਹੁਕਮਾਂ ਨੂੰ ਜਿਹਦੇ ਸਰਕੂਲੇਟ ਕੀਤਾ ਵੀ ਜਿਹੜੀ ਅਮ, ਪ- ਜਿਹੜੇ ਕਹਿੰਦੇ ਆ ਵੀ ਚਾਰ ਤੋਂ ਜਾਂ ਪੰਜ ਤੋਂ ਵੱਧ ਬੰਦੇ ਇਕੱਠੇ ਨਾ ਹੋਣ ਸਰ ਜਾਂ
ਗੱਲ ਇਹ ਆ, ਜਿਹੜੀ ਸਮੇਂ ਦੀ ਲੋੜ ਹੈ ਰੌੜੀ ਸਾਹਿਬ, ਜੇ ਤੁਸੀਂ ਲੋਕਾਂ ਦੇ ਨੁਮਾਇੰਦੇ ਹੋ, ਨੁਮਾਇੰਦੇ ਸਾਰੇ ਗੜ੍ਹਸ਼ੰਕਰ ਦੇ ਬਣੋ, ਚਾਲੀ ਪੰਜਾਹ ਪਿੰਡਾਂ ਦੇ ਨਾ ਬਣੋ। ਵਕੀਲ ਭਾਈਚਾਰੇ ਨੇ ਲੋਕਾਂ ਨੂੰ ਜਗਾਇਆ ਜ਼ਰੂਰ ਆ। ਗੱਲ ਇੱਕ ਤੁਹਾਨੂੰ ਸਪਸ਼ਟ ਕਰ ਦਈਏ, ਗੱਲ ਵਕੀਲ ਭਾਈਚਾਰੇ ਦੀ ਐਜੀਟੇਸ਼ਨ ਨਹੀਂ, ਇਹ ਸਾਰੇ ਜਨ ਸਮੂਹ ਦੀ ਐਜੀਟੇਸ਼ਨ ਆ।
ਸੋ ਮਨ ਚੋਂ ਵਹਿਮ ਕੱਢ ਦਿਓ, ਦੋ ਹਜ਼ਾਰ ਸਤਾਈ ਆਉਣ ਲੱਗੀ ਆ ਮੋਹਰੇ। ਜੇ ਲੋਕਾਂ ਦਾ ਸਾਥ ਚਾਹੁੰਦੇ ਹੋ ਤੇ ਲੋਕਾਂ ਦੇ ਨਾਲ ਖੜ ਜਾਓ। ਜਿਹੜੇ ਆ ਦਿੱਲੀ ਵਾਲਿਆਂ ਦੇ ਕਹਿਣ ਤੇ ਫੈਸਲੇ ਜਿਹੜੇ ਆ ਚੋਰਾ, ਜਿਹੜੀ ਆ ਲੁਕਣ ਮੀਟੀ ਖੇਡਣੀ ਬੰਦ ਕਰ ਦਿਓ। ਜਿਹੜੀ ਤੁਸੀਂ ਲੁਕਣ ਮੀਟੀ ਦਿੱਲੀ ਵਾਲਿਆਂ ਦੇ ਖੇਡ ਕਹਿਣ ਤੇ ਖੇਡ ਕੇ ਤੇ ਮਾਈਨਿੰਗ ਮਾਫੀਆ ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਚੱਲਦੇ ਆ, ਉਹਦੇ ਵਿੱਚ ਹਿੱਸੇਦਾਰੀ ਪਾਉਣੀ ਆ, ਬੰਦ ਕਰ ਦਿਓ। ਬਹੁਤ ਮਾੜੀਆਂ ਚੀਜ਼ਾਂ ਆ। ਵੱਡੇ ਵੱਡੇ ਰਾਜੇ ਆਏ, ਵੱਡੇ ਵੱਡੇ ਰਹਿਬਰ ਆਏ, ਪਰ ਸਭ ਚਲੇ ਗਏ। ਲੋਕ ਯਾਦ ਉਹਨੂੰ ਕਰਦੇ ਜਿਹੜਾ ਇਤਿਹਾਸਕ ਕਦਮ ਚੱਕਦਾ ਆ। ਗੁਰੂ ਮਹਾਰਾਜ ਦੀ ਧਰਤੀ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਨ 'ਚ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਲੋਕਾਂ ਦੀ ਰਾਏ ਦੇ ਨਾਲ ਬਣਾ ਲਓ। ਤੁਸੀਂ ਕੱਲ ਮਾਲਪੁਰ ਆ ਕੇ ਕਿਉਂ ਬਿਆਨ ਦਿੱਤਾ ਵੀ ਤੀਹ ਪਿੰਡ ਮਾਲਪੁਰ ਦੇ ਨਹੀਂ ਜਾ ਰਹੇ? ਕਿਉਂਕਿ ਤੁਹਾਨੂੰ ਤੁਹਾਡੀਆਂ ਵੋਟਾਂ ਟੁੱਟਦੀਆਂ ਦਿਸਦੀਆਂ ਸੀ। ਬਾਕੀ ਗੜ੍ਹਸ਼ੰਕਰ ਦੀ ਕਿਉਂ ਨਹੀਂ ਸਾਰ ਲੈ ਰਹੇ ਬਈ? ਸੋ ਸਾਰਿਆਂ ਨੂੰ ਬੇਨਤੀ ਆ, ਜਨ ਸਮੂਹ ਨੂੰ, ਲੋਕਾਂ ਨੂੰ ਬੇਨਤੀ ਆ ਵੀ ਗੜ੍ਹਸ਼ੰਕਰ ਵਾਲਿਓ ਜਾਗ ਜਾਓ, ਇਹ ਤੁਹਾਡੇ ਨਾਲ ਸਿਆਸੀ ਸਾਜ਼ਿਸ਼ ਹੋ ਰਹੀ ਆ, ਇਹ ਤੋਂ ਬਚ ਜਾਓ। ਤੇ ਆਪਣਾ ਜ਼ਿਲ੍ਹੇ ਦੇ ਵਿੱਚੋਂ ਗੜ੍ਹਸ਼ੰਕਰ ਨੂੰ ਜਿਹੜਾ ਹੁਸ਼ਿਆਰਪੁਰ ਜਿਹੜਾ ਇਤਿਹਾਸਕ ਜ਼ਿਲ੍ਹਾ ਆ, ਇਹਦੇ ਵਿੱਚੋਂ ਗੜ੍ਹਸ਼ੰਕਰ ਦੀ ਜਿਹੜਾ ਕਟਾਓ ਬੰਦ ਕਰਾਉਣ ਦੇ ਲਈ ਲੰਬੀ ਐਜੀਟੇਸ਼ਨ ਲੜੋ। ਮੁੱਖ ਮੰਤਰੀ ਸਾਹਿਬ, ਲੋਕਾਂ ਦੇ ਲੀਡਰ ਆਪਣੇ ਆਪ ਨੂੰ ਕਹਿੰਦੇ ਹੋ ਤੇ ਅੱਜ ਲੋਕਾਂ ਦੇ ਨਾਲ ਖੜ ਕੇ ਦਿਖਾ ਦਿਓ, ਜਾਂ ਦਿੱਲੀ ਵਾਲਿਆਂ ਦੇ ਨਾਲ ਇੱਕ ਜਿਹੜੀ ਆ ਪੱਖਪਾਤੀ ਕਰਕੇ ਤੁਸੀਂ ਲੋਕਾਂ ਦੇ ਉੱਪਰ ਜਿਹੜੀ ਆ ਆਪਣੀ ਤਲਵਾਰ ਫੇਰਨ ਜਾ ਰਹੇ ਹੋ। ਸੋ ਇਸ ਫੈਸਲੇ ਨੂੰ ਵਾਪਸ ਲੈਣਾ ਬਹੁਤ ਜ਼ਰੂਰੀ ਆ, ਸਮੇਂ ਦੀ ਲੋੜ ਆ।
ਸਰ, ਬਾਰ ਕੌਂਸਲ ਵੱਲੋਂ, ਐਸੋਸੀਏਸ਼ਨ ਵੱਲੋਂ ਪਾਈ ਰਿਟ ਪਾਈ ਜਾ ਰਹੀ ਕਿ ਨਹੀਂ?
ਨਹੀਂ ਜੀ, ਇਹ ਗੜ੍ਹਸ਼ੰਕਰ ਬਾਰ ਐਸੋਸੀਏਸ਼ਨ ਕੱਲ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਆ, ਪ੍ਰਧਾਨ ਸਾਹਿਬ, ਘੁੰਮਣ ਸਾਹਿਬ ਸਾਰੇ ਮਿਲ ਕੇ ਆਏ ਆ।
ਹੂੰ
ਰਿਟ ਦੀ ਅਜੇ ਤੱਕ ਸਮੂਹਿਕ ਤੌਰ ਤੇ, ਸਾਂਝੇ ਤੌਰ ਤੇ ਬਾਰ ਐਸੋਸੀਏਸ਼ਨ ਵੱਲੋਂ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਗੀ, ਕਿਸੇ ਦੀ ਕੋਈ ਇਹੋ ਜਿਹੀ ਅਜੇ ਰਿਟ ਹਾਈ ਕੋਰਟ ਗਿਆ ਹੀ ਕੋਈ ਨਹੀਂ, ਬਾਹਰ 'ਚ ਬਾਹਰ ਨਹੀਂ ਗਈ ਕੋਈ, ਨਿੱਜੀ ਪੱਧਰ ਤੇ ਕੋਈ ਗਿਆ ਹੋ ਸਕਦਾ, ਕਹਿ ਨਹੀਂ ਸਕਦੇ ਜੀ।
ਹੂੰ Thank.
ਧੰਨਵਾਦ।